ਇਹ ਮਾਈਨਿੰਗ ਦਾ ਨੁਕਸਾਨ ਹੈ ਜਿਹੜਾ ਅਸੀਂ ਗੱਲ ਕਰ ਰਹੇ ਸੀ, ਮਾਈਨਿੰਗ, ਕਿਉਂਕਿ ਤੁਸੀਂ ਬੇਸਿਕਲੀ ਛੇੜਛਾੜ ਜੇ ਜੇ Beas ਦੇ ਵਿੱਚ ਡੇਰੇ Beas ਵੱਲੋਂ ਆਪਣੇ ਬੰਨ ਨੂੰ ਮਜ਼ਬੂਤ ਕੀਤਾ ਗਿਆ ਜਾਂ ਕਹਿ ਲਓ ਵੀ
ਜੋ ਪੋਲੀਟੀਕਲ ਦੂਸਰੇ ਪਾਸੇ ਧੱਕਿਆ ਗਿਆ, ਇਧਰੋਂ ਮਾਈਨਿੰਗ ਵਾਲਿਆਂ ਨੇ ਧੱਕਿਆ, ਆਪਣੇ ਵੱਲ ਰਿਸੀਵ ਕੀਤਾ। ਐਕਚੁਅਲੀ ਨੁਕਸਾਨ ਇਹ ਸਸਰਾਲੀ
ਮਤਲਬ ਮਾਈਨਿੰਗ ਕਰਕੇ ਆਪਾਂ ਪਾਣੀ ਨੂੰ ਆਪਣੇ ਵਾਲੇ ਪਾਸੇ ਲਿਆਏ।
ਇਹ ਸੱਚ ਜਾਣਿਓ, ਇਹ ਜਿਹੜੇ ਪਿੰਡਾਂ ਦੇ ਵਸਨੀਕ ਆ, ਇਹਨਾਂ ਦੇ ਟਿੱਪਰ, ਜੇਸੀਬੀ, ਇਹ ਜਾਣਦੇ ਆ ਵੀ ਇਹ ਸਾਡਾ ਲਿਆਂਦਾ ਹੋਇਆ ਦਰਿਆ, ਇਹ ਜਲੰਧਰ ਵੱਲ ਵਗ ਰਿਹਾ ਸੀ।
ਅੱਛਾ।
ਹੁਣ ਭਾਵੇਂ ਆਪਾਂ ਆਪਣੇ ਆਪ ਨੂੰ ਵਿਕਟਮ ਮੰਨੀਏ, ਇਹ ਜਿਹੜਾ ਨੇਚਰ ਨਾਲ ਘਾਣ ਹੈ, ਇਹ
ਮਤਲਬ ਪਹਿਲਾਂ ਪਹਿਲਾਂ ਆਪਾਂ ਰੇਤਾ ਕੱਢ ਰਹੇ ਹਾਂ ਤੇ ਫਿਰ ਉਹ ਰੇਤੇ ਦੀਆਂ ਬੋਰੀਆਂ ਲਾ ਲਾ ਕੇ ਬੰਨ ਮਜ਼ਬੂਤ ਕਰ ਰਹੇ ਹਾਂ।
ਹਾਂ। ਬੰਦ ਮਜ਼ਬੂਤ ਕਰ ਰਹੇ ਹਾਂ। ਇਹ ਜਿੰਨਾ ਮਤਲਬ ਅ, ਇਨਸਾਨ ਨੇ ਘਾਣ ਕੀਤਾ, ਆਪਾਂ ਹੁਣ ਵਿਕਟਮ ਬਣ ਜਾਂਦੇ ਹਾਂ ਨਾ। ਜਿਵੇਂ ਮੈਂ ਕਿਹਾ, Punjab is the victim of geography, but people man made ਜਿਹੜੀਆਂ ਇਹ ਜਿਹੜੇ ਡਿਜ਼ਾਸਟਰਸ ਨੇ, ਚਾਹੇ ਉਹ ਕਿਸੇ ਡੇਰੇ ਵੱਲੋਂ ਹੋਵੇ, ਚਾਹੇ ਪੋਲੀਟੀਕਲ ਪਾਰਟੀ ਵੱਲੋਂ ਹੋਵੇ, ਵੋਟਾਂ ਵਾਸਤੇ ਹੋਵੇ, ਲੋਕਾਂ ਨੇ ਆਪਣੇ ਜ਼ਿੰਦਗੀ ਜਿਉਣ ਵਾਸਤੇ ਹੋਵੇ, ਪੋਲੀਟੀਕਲ ਪਾਰਟੀਆਂ ਦੀ ਫੰਡਿੰਗ ਵਾਸਤੇ ਹੋਵੇ, ਪੁਲਿਸ ਨੇ ਆਪਣੀ ਰਿਸ਼ਵਤ ਵਾਸਤੇ ਹੋਵੇ, ਮਾਈਨਿੰਗ ਵਾਲਾ ਬੰਦਾ ਆਪਣੀ ਰਿਸ਼ਵਤ ਵਾਸਤੇ ਕਰ ਰਿਹਾ ਹੋਵੇ, ਇਹ ਸਾਰੀਆਂ ਚੀਜ਼ਾਂ ਜੇ ਆਪਾਂ ਆਪਣੇ ਪਬਲਿਕ, ਜਿਵੇਂ ਸਿਵਲ ਸੁਸਾਇਟੀ ਜੇ ਸਿਵਲ ਨਹੀਂ ਹੈ, ਉਹ ਕਰਪਟ ਹੈ, ਤੇ ਫਿਰ ਤੁਹਾਨੂੰ ਫਲੱਡਾਂ ਦਾ ਨੁਕਸਾਨ ਹੁੰਦਾ ਰਹੇਗਾ।
ਸਾਰੇ victim ਬਣ Disasters ਨੇ।